ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਦੀ ਕਹਾਣੀ ਇੱਕ ਅਜਿਹੇ ਬੰਦੇ ਦੀ ਆ ਜਿਹਨੂੰ ਜਾਨਵਰ ਪੰਛੀ ਰੱਖਣ ਦਾ ਬੜਾ ਸ਼ੌਂਕ ਹੁੰਦਾ ਤੇ ਉਹਨੇ ਆਪਣੇ ਘਰ ਦੇ ਵਿੱਚ ਇੱਕ ਤੋਤਾ, ਇੱਕ ਮੁਰਗਾ ਤੇ ਇੱਕ ਬੱਕਰੀ ਰੱਖੀ ਹੁੰਦੀ ਹੈ। ਪ੍ਰੋਬਲਮ ਉਦੋਂ ਖੜੀ ਹੁੰਦੀ ਆ ਜਦੋਂ ਉਹਦੇ ਘਰ ਦੇ ਵਿੱਚ ਇੱਕ ਚੂਹਾ ਆ ਕੇ ਰਹਿਣ ਲੱਗ ਜਾਂਦਾ ਤੇ ਚੂਹੇ ਦੀ ਆਦਤ ਹੁੰਦੀ ਆ ਕਿ ਜਿਹੜੇ ਉਹਦੇ ਕੱਪੜੇ ਹੁੰਦੇ ਆ ਉਹਨਾਂ ਦੇ ਘਰਦਿਆਂ ਦੇ, ਉਹਦੀ ਘਰ ਵਾਲੀ ਦੇ, ਉਹ ਟੁੱਕ ਦਿੰਦਾ, ਕੁਤਰ ਦਿੰਦਾ। ਤੇ ਉਧਰੋਂ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਜਾਂਦੇ ਆ ਤੇ ਉਹ ਬੰਦਾ ਆਪਣੀ ਘਰ ਵਾਲੀ ਲਈ ਇੱਕ ਮਹਿੰਗਾ ਤੇ ਵਧੀਆ ਸੋਹਣਾ ਸੂਟ ਲੈ ਕੇ ਆਉਂਦਾ ਤੇ ਉਧਰੋਂ ਚੂਹਾ ਆਪਦੀ ਆਦਤ ਤੋਂ ਮਜਬੂਰ ਹੁੰਦਾ, ਉਹ ਨਵੇਂ ਸੂਟ ਨੂੰ ਹੀ ਕੁਤਰ ਦਿੰਦਾ, ਟੁੱਕ ਦਿੰਦਾ। ਆਪਦੇ ਨਵੇਂ ਸੂਟ ਨੂੰ ਟੁੱਕਿਆ ਹੋਇਆ, ਕੁਤਰਿਆ ਹੋਇਆ ਦੇਖ ਕੇ ਉਹ ਬੰਦੇ ਦੀ ਘਰ ਵਾਲੀ ਦਾ ਤਾਂ ਪਾਰਾ ਚੜ ਜਾਂਦਾ ਸੱਤਵੇਂ ਅਸਮਾਨ ਤੇ। ਉਹ ਤਾਂ ਆਪਦੇ ਘਰ ਵਾਲੇ ਨੂੰ ਕਹਿੰਦੀ, ਜੀ ਕੁਛ ਹੋਵੇ ਇਹ ਚੂਹੇ ਨੂੰ ਫੜੋ, ਫੜ ਕੇ ਇਹਨੂੰ ਮਾਰੋ ਜਾਂ ਬਾਹਰ ਛੱਡ ਕੇ ਆਓ। ਉਹ ਬੰਦਾ ਫਿਰ ਚੂਹੇ ਨੂੰ ਫੜਨ ਵਾਸਤੇ ਇੱਕ ਚੂਹੇ ਦੀ ਕੜੱਕੀ ਲੈ ਕੇ ਆਉਂਦਾ, ਜਿਹੜੀ ਕਿ ਆਪਾਂ ਵੀ ਆਮ ਤੌਰ ਤੇ ਘਰਾਂ ਦੇ ਵਿੱਚ ਵਰਤਦੇ ਆ, ਜਦੋਂ ਕੋਈ ਚੂਹਾ ਚਾਹਾ ਫੜਨਾ ਹੁੰਦਾ ਬਾਹਰ ਛੱਡ ਕੇ ਆਈਦਾ। ਤੇ ਉਹ ਨਵੀਂ ਕੜੱਕੀ ਦੇਖ ਕੇ ਚੂਹੇ ਨੂੰ ਵਿਪਤਾ ਪੈ ਜਾਂਦੀ ਹੈ। ਚੂਹਾ ਕਹਿੰਦਾ, ਲੈ ਵੀ ਫਸ ਗਏ, ਮੇਰਾ ਤਾਂ ਵਧੀਆ ਚੱਲੀ ਜਾਂਦਾ ਸੀ ਇੱਥੇ ਅੰਦਰੋਂ ਅੰਦਰ ਹੀ, ਹੁਣ ਇਹਨਾਂ ਨੇ ਤਾਂ ਮੈਨੂੰ ਫੜ ਲੈਣਾ ਤੇ ਮੈਨੂੰ ਮਾਰ ਦੇਣਾ। ਉਹ ਕੜੱਕੀ ਦੇਖ ਕੇ ਚੂਹਾ ਜਾਂਦਾ ਤੋਤੇ ਕੋਲੇ, ਕਹਿੰਦਾ, ਯਾਰ ਤੋਤਿਆ ਮੇਰੀ ਮਦਦ ਕਰ, ਇਹਨਾਂ ਨੇ ਕੜੱਕੀ ਲਿਆਂਦੀ ਨਵੀਂ ਮੇਰੇ ਲਈ, ਮੈਨੂੰ ਇਹਨਾਂ ਨੇ ਅੱਜ ਫੜ ਲੈਣਾ, ਮੈਨੂੰ ਬਚਾ ਲੈ, ਮੈਨੂੰ ਮਦਦ ਦੀ ਲੋੜ ਆ। ਤੋਤਾ ਕਹਿੰਦਾ, ਯਾਰ ਮੈਂ ਕੀ ਕਰਾਂ, ਮੈਂ ਕਿਉਂ ਕਰਾਂ ਤੇਰੀ ਮਦਦ, ਮੈਨੂੰ ਕੀ ਲੋੜ ਆ, ਮੈਂ ਨਹੀਂ ਤੇਰੀ ਮਦਦ ਕਰ ਸਕਦਾ। ਤੋਤੇ ਤੋਂ ਜਵਾਬ ਮਿਲਣ ਤੋਂ ਬਾਅਦ ਉਹ ਚੂਹਾ ਜਾਂਦਾ ਮੁਰਗੇ ਕੋਲੇ। ਮੁਰਗੇ ਨੂੰ ਕਹਿੰਦਾ, ਯਾਰ ਮੇਰੀ ਮਿੰਨਤ ਵਾਲੀ ਗੱਲ ਆ, ਮੈਨੂੰ ਬਚਾ ਲਾ, ਇਹਨਾਂ ਨੇ ਕੜੱਕੀ ਲਿਆਂਦੀ ਆ, ਮੈਨੂੰ ਮਾਰ ਦੇਣਾ। ਉਹੀ ਜਵਾਬ ਮੁਰਗਾ ਦਿੰਦਾ। ਮੁਰਗਾ ਕਹਿੰਦਾ, ਮੈਨੂੰ ਕੀ ਲੋੜ ਪਈ ਆ, ਮੈਂ ਨਹੀਂ ਕਰ ਸਕਦਾ ਮਦਦ। ਉਹ ਤੋਂ ਬਾਅਦ ਚੂਹਾ ਜਾਂਦਾ ਬੱਕਰੀ ਕੋਲੇ। ਬੱਕਰੀ ਵੀ ਅੱਗਿਓਂ ਇਹੀ ਜਵਾਬ ਦਿੰਦੀ ਆ, ਕਹਿੰਦੀ, ਨਾ ਜੀ ਨਾ, ਆਪਦਾ ਕੰਮ ਕਰੋ, ਆਪਦਾ ਸੋਚੋ। ਚੂਹਾ ਥੱਕ ਹਾਰ ਕੇ ਬਹਿ ਜਾਂਦਾ, ਕਹਿੰਦਾ ਜੋ ਹੋਊ ਦੇਖੀ ਜਾਊ। ਉਧਰੋਂ ਉਹ ਬੰਦੇ ਦੀ ਘਰ ਵਾਲੀ ਰਾਤ ਹੋਣ ਦੀ ਵੇਟ ਕਰਦੀ ਹੁੰਦੀ ਆ ਵੀ ਅੱਜ ਰਾਤ ਨੂੰ ਮੈਂ ਕੜੱਕੀ ਲਾ ਦੇਣੀ ਆ, ਅੱਜ ਨਹੀਂ ਛੱਡਦੀ ਚੂਹੇ ਨੂੰ, ਮੇਰਾ ਨਵਾਂ ਸੂਟ ਕੁਤਰਿਆ। ਉਧਰੋਂ ਰਾਤ ਹੋ ਜਾਂਦੀ ਆ, ਕੜੱਕੀ ਲੱਗ ਜਾਂਦੀ ਆ। ਥੋੜੇ ਟਾਈਮ ਬਾਅਦ ਖੜਾਕ ਦੀ ਆਵਾਜ਼ ਆਉਂਦੀ ਆ, ਤੋਂ ਬੰਦੇ ਦੀ ਘਰ ਵਾਲੀ ਨੂੰ ਲੱਗਦਾ ਵੀ ਚੂਹਾ ਫੜਿਆ ਗਿਆ, ਅੜ ਗਿਆ ਕੜੱਕੀ 'ਚ। ਜਦੋਂ ਉਹ ਕੜੱਕੀ ਦੇ ਕੋਲੇ ਜਾਂਦੀ ਆ ਰਾਤ ਨੂੰ ਹਨੇਰੇ 'ਚ, ਤਾਂ ਉੱਥੇ ਇੱਕ ਸੱਪ ਆਇਆ ਹੁੰਦਾ ਜਿਹੜਾ ਚੂਹੇ ਨੂੰ ਖਾਣ ਆਇਆ ਹੁੰਦਾ, ਪਰ ਉਹ ਖੁਦ ਵਿਚਾਰਾ ਕੜੱਕੀ ਦੇ ਵਿੱਚ ਫਸ ਜਾਂਦਾ ਤੇ ਉਹ ਸੱਪ ਹਨੇਰੇ 'ਚ ਬੰਦੇ ਦੀ ਘਰ ਵਾਲੀ ਨੂੰ ਹੀ ਡੱਸ ਲੈਂਦਾ। ਉੱਥੇ ਸਿਆਪਾ ਖੜਾ ਹੋ ਜਾਂਦਾ। ਉਹ ਬੰਦੇ ਦੀ ਘਰ ਵਾਲੀ ਉੱਚੀ ਉੱਚੀ ਚੀਕਾਂ ਮਾਰਦੀ ਹੈ, ਲੇਰਾਂ ਮਾਰਨ ਲੱਗ ਜਾਂਦੀ ਹੈ। ਉਧਰੋਂ ਬੰਦਾ ਵੀ ਉੱਠ ਕੇ ਭੱਜ ਕੇ ਆ ਜਾਂਦਾ। ਉਹ ਦੇਖਦਾ ਵੀ ਸੱਪ ਲੜ ਗਿਆ, ਡੱਸ ਲਿਆ ਇਹਨੂੰ, ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦਾ। ਜਦੋਂ ਹਸਪਤਾਲ ਲੈ ਜਾਂਦੇ ਆ ਤਾਂ ਡਾਕਟਰ ਕਹਿੰਦਾ, ਜੀ ਸੱਪ ਬੜਾ ਜ਼ਹਿਰੀਲਾ ਸੀ, ਇਹ ਤਾਂ ਸਿਰਫ ਇੱਕ ਤਰੀਕੇ ਦੇ ਨਾਲ ਹੀ ਬਚ ਸਕਦੀ ਆ, ਉਹ ਵੀ ਤਾਂ ਜੇ ਇਹਨੂੰ ਤੋਤੇ ਦਾ ਸੂਪ ਪਿਲਾਇਆ ਜਾਵੇ। ਹੁਣ ਉਹ ਬੰਦਾ ਤੋਤੇ ਦਾ ਸੂਪ ਕਿੱਥੋਂ ਲੈ ਕੇ ਆਵੇ ਇੰਨੀ ਛੇਤੀ? ਫਿਰ ਉਹਨੂੰ ਯਾਦ ਆਉਂਦਾ ਵੀ ਤੋਤਾ ਤਾਂ ਆਪਣੇ ਘਰੇ ਹੀ ਰੱਖਿਆ ਹੋਇਆ। ਚਲੋ ਜੀ ਤੋਤਾ ਚੱਕ ਲਿਆਂਦਾ, ਬਣਾਤਾ ਉਹਦਾ ਸੂਪ ਬਣਾ ਲਿਆ, ਆਪਦੀ ਘਰ ਵਾਲੀ ਨੂੰ ਪਿਲਾਤਾ ਤੇ ਉਹਦੀ ਘਰ ਵਾਲੀ ਠੀਕ ਹੋ ਜਾਂਦੀ ਹੈ। ਇਹ ਸਾਰਾ ਕੁਝ ਚੂਹਾ ਦੇਖੀ ਜਾਂਦਾ ਹੁੰਦਾ ਬੈਠਾ। ਹੁਣ ਬੰਦੇ ਦੀ ਘਰ ਵਾਲੀ ਠੀਕ ਹੋ ਕੇ ਘਰੇ ਆ ਜਾਂਦੀ ਹੈ।
ਉਹਦਾ ਪਤਾ ਪੁਤਾ ਲੈਣ ਦੇ ਲਈ ਰਿਸ਼ਤੇਦਾਰ ਆਉਣ ਲੱਗ ਜਾਂਦੇ ਆ। ਰਿਸ਼ਤੇਦਾਰਾਂ ਚੋਂ ਇੱਕ ਹੁੰਦਾ ਖਾਣ ਪੀਣ ਵਾਲਾ ਬੰਦਾ, ਫਿਰ ਉਹ ਘਰ ਵਾਲਾ ਬੰਦਾ ਜਿਹਨੇ ਜਾਨਵਰ ਪਾਲੇ ਹੁੰਦੇ ਆ, ਉਹ ਕਹਿੰਦਾ ਯਾਰ ਮੈਂ ਇਹਨੂੰ ਕੀ ਖਵਾਵਾਂ ਅੱਜ, ਤੇ ਇਹ ਤਾਂ ਬੰਦਾ ਵੀ ਇਹੋ ਜਿਹਾ ਵਾ। ਤੇ ਉਹ ਕਹਿੰਦਾ ਚੱਲ ਫਿਰ ਮੁਰਗਾ ਹੀ ਚੱਲਣ ਦਿਓ। ਜਿਹੜਾ ਆਪਦੇ ਘਰੇ ਮੁਰਗਾ ਹੁੰਦਾ ਉਹ ਵੀ ਧਰ ਦਿੰਦੇ ਆ, ਕੜਾਹੀ 'ਚ ਜਾਂਦਾ ਵਿਚਾਰਾ ਉਹ ਵੀ। ਚਲੋ ਜੀ, ਜਦੋਂ ਸਭ ਕੁਝ ਸਹੀ ਹੋ ਜਾਂਦਾ ਤਾਂ ਉਹ ਬੰਦਾ ਕਹਿੰਦਾ ਵੀ ਚਲੋ ਜੀ, ਇਸੇ ਖੁਸ਼ੀ ਦੇ ਵਿੱਚ ਵੀ ਤੇਰੀ ਜਾਨ ਬਚ ਗਈ, ਆਪਾਂ ਇੱਕ ਵੱਡੀ ਪਾਰਟੀ ਰੱਖਦੇ ਆ। ਵੱਡੀ ਪਾਰਟੀ ਦੇ ਵਿੱਚ ਫੇਰ ਮੀਟ ਬਣਾਉਣਾ ਹੁੰਦਾ। ਫਿਰ ਉਹਦੀ ਨਿਗਾਹ ਜਾਂਦੀ ਆ ਬੱਕਰੀ ਵੱਲ। ਉਹ ਕਹਿੰਦਾ ਹੁਣ ਇਹ ਤੋਂ ਬਿਨਾਂ ਨਹੀਂ ਸਰਨਾ, ਹੁਣ ਇਹਨੂੰ ਚੱਲਣ ਦਿਓ। ਤੇ ਇਸ ਤਰ੍ਹਾਂ ਕਰਕੇ ਉਹ ਬੱਕਰੀ ਵੀ ਕੜਾਹੀ ਦੀ ਭੇਟ ਚੜ੍ਹ ਜਾਂਦੀ ਹੈ। ਹੁਣ ਚੂਹਾ ਉੱਥੇ ਬੈਠਾ ਸੋਚੀ ਪਿਆ ਹੁੰਦਾ, ਕਹਿੰਦਾ ਯਾਰ ਕਾਸ਼ ਇਹਨਾਂ ਨੇ, ਤੋਤੇ ਨੇ, ਮੁਰਗੇ ਨੇ, ਬੱਕਰੀ ਨੇ ਮੇਰੀ ਮਦਦ ਕੀਤੀ ਹੁੰਦੀ ਤਾਂ ਆਹ ਸਾਰਾ ਸਿਆਪਾ ਪੈਣਾ ਹੀ ਨਹੀਂ ਸੀ। ਮੇਰਾ ਤਾਂ ਪਤਾ ਨਹੀਂ, ਪਰ ਇਹ ਤਿੰਨੇ ਤਾਂ ਜਿਉਂਦੇ ਰਹਿੰਦੇ। ਛੋਟੀ ਜਿਹੀ ਕਹਾਣੀ ਆ, ਸਿਖਾਉਂਦੀ ਬੜਾ ਕੁਛ ਆ। ਜ਼ਿੰਦਗੀ ਦੇ ਵਿੱਚ ਜੇ ਆਪਾਂ ਮਿਲ ਕੇ ਚੱਲਾਂਗੇ, ਸਾਥ ਸਾਥ ਰਵਾਂਗੇ, ਤਾਂ ਬੜਾ ਕੁਝ ਪ੍ਰਾਪਤ ਕਰ ਸਕਦੇ। ਗਰੁੱਪ ਦੇ ਵਿੱਚ ਰਹਿਣਾ, ਇਕੱਠਿਆਂ ਹੋ ਕੇ ਰਹਿਣਾ, ਮਿਲ ਕੇ ਚੱਲਣਾ, ਉਹਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਕੱਲੀਆਂ ਤਸਵੀਰਾਂ ਖਿਚਵਾਉਣ ਦੇ ਨਾਲ, ਤਸਵੀਰਾਂ ਦੇ ਵਿੱਚ ਨਾਲ ਖੜਨ ਦੇ ਨਾਲ ਉਹ ਗੱਲ ਨਹੀਂ ਬਣਦੀ। ਸਵਾਦ ਤਾਂ ਫੇਰ ਆਉਂਦਾ ਜੇ ਦੁੱਖ ਦੇ ਵਿੱਚ ਵੀ ਆਪਾਂ, ਤਕਲੀਫਾਂ ਦੇ ਵਿੱਚ ਵੀ ਆਪਾਂ ਇੱਕ ਦੂਜੇ ਦੇ ਨਾਲ ਖੜੇ ਹੋਈਏ। ਉਮੀਦ ਕਰਦਾ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਵਧੀਆ ਲੱਗੀ ਕਹਾਣੀ ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤੇ ਜਿਹੜੇ ਮੇਰੇ ਵੀਰਾਂ ਨੇ ਅਜੇ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰ ਲੈਣਾ।
ਆਪ ਸਾਰਿਆਂ ਨੂੰ। ਇੱਕ ਵਾਰੀ ਨਾ ਇੱਕ ਕਿਸਾਨ ਹੁੰਦਾ ਤੇ ਬੜਾ ਮਿਹਨਤੀ ਹੁੰਦਾ। ਉਹਦੇ ਚਾਰ ਮੁੰਡੇ ਹੁੰਦੇ ਆ। ਉਹ ਚਾਰੋਂ ਹੀ ਬੜੇ ਨਿਕੰਮੇ, ਆਲਸੀ ਤੇ ਕੰਮਚੋਰ ਹੁੰਦੇ ਨੇ। ਇਹਨਾਂ ਚਾਰਾਂ ਦੇ ਕਰਕੇ ਉਹ ਕਿਸਾਨ ਬੜਾ ਦੁਖੀ ਰਹਿੰਦਾ। ਹਮੇਸ਼ਾ ਇਹੀ ਸੋਚਦਾ ਰਹਿੰਦਾ ਕਿ ਮੇਰੇ ਚਾਰ ਮੁੰਡੇ ਆ, ਪਰ ਚਾਰੋਂ ਹੀ ਨਿਕੰਮੇ ਆ, ਕੋਈ ਕੰਮ ਨਹੀਂ ਕਰਦੇ ਚੱਜ ਦਾ, ਸਾਰਾ ਦਿਨ ਵਿਹਲੇ ਰਹਿੰਦੇ ਆ। ਤੇ ਉਹਨਾਂ ਚਾਰਾਂ ਮੁੰਡਿਆਂ ਦੀ ਸੰਗਤ ਵੀ ਉਹੋ ਜਿਹੀ ਹੀ ਹੁੰਦੀ ਆ। ਉਹ ਸਾਰਾ ਦਿਨ ਹੀ ਆਪਦੇ ਦੋਸਤਾਂ ਦੇ ਨਾਲ ਮਟਰ ਗਸ਼ਤੀ ਕਰਦੇ ਫਿਰਦੇ ਰਹਿੰਦੇ ਆ, ਕਿਤੇ ਉੱਧਰ ਨੂੰ, ਕਿਤੇ ਉੱਧਰ ਨੂੰ। ਇੱਕ ਦਿਨ ਉਹ ਕਿਸਾਨ ਵਿਚਾਰਾ ਆਪਦੀ ਘਰਵਾਲੀ ਨੂੰ ਕਹਿੰਦਾ, ਆਪਣੇ ਚਾਰ ਮੁੰਡੇ ਆ, ਚਾਰੇ ਹੀ ਨਿਕੰਮੇ ਆ, ਵੀ ਜੇ ਮੈਨੂੰ ਕਿਤੇ ਕੁਝ ਹੋ ਗਿਆ ਫਿਰ ਬਾਕੀ ਤੁਸੀਂ ਕੀ ਕਰੋਗੇ? ਤੇ ਉਹ ਕਿਸਾਨ ਦੀ ਪਤਨੀ ਉਹਨੂੰ ਦਿਲਾਸਾ ਜਿਹਾ ਦਿੰਦੀ, ਕਹਿੰਦੀ ਆ ਵੀ ਐਵੇਂ ਨਾ ਟੈਨਸ਼ਨ ਲਿਆ ਕਰ, ਕੋਈ ਨਾ, ਸਮਾਂ ਆਉਣ ਤੇ ਸਭ ਕੁਝ ਠੀਕ ਹੋ ਜੂ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਪਰ ਉਹਨਾਂ ਚਾਰਾਂ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਪਿਆ। ਤੇ ਉਹ ਜਿਹੜਾ ਕਿਸਾਨ ਸੀ ਉਹ ਬਿਮਾਰ ਰਹਿਣ ਲੱਗ ਗਿਆ ਸੀ, ਕਿਉਂਕਿ ਹੁਣ ਉਹਦੀ ਉਮਰ ਜ਼ਿਆਦਾ ਹੋ ਗਈ ਸੀ ਤੇ ਉਹ ਬੁੱਢਾ ਹੋ ਚੱਲਿਆ ਸੀ। ਉਹਨੂੰ ਹੁਣ ਲੱਗਣ ਲੱਗ ਗਿਆ ਸੀ ਕਿ ਉਹ ਹੁਣ ਜ਼ਿਆਦਾ ਦਿਨ ਬਚਦਾ ਨਹੀਂ। ਫਿਰ ਨਾ ਉਹਨੇ ਆਪਦੀ ਘਰਵਾਲੀ ਨੂੰ ਇੱਕ ਦਿਨ ਚੋਰੀ ਚੋਰੀ ਕੁਝ ਸਮਝਾਇਆ ਤੇ ਕਿਹਾ, ਚਾਰਾਂ ਮੁੰਡਿਆਂ ਨੂੰ ਬੁਲਾ ਕੇ ਮੇਰੇ ਕੋਲੇ ਲੈ ਕੇ ਆ। ਤੇ ਜਦੋਂ ਉਹ ਚਾਰੇ ਮੁੰਡੇ ਉਹ ਕਿਸਾਨ ਦੇ ਕੋਲੇ ਆ ਜਾਂਦੇ ਆ ਤਾਂ ਕਿਸਾਨ ਕਹਿੰਦਾ ਵੀ ਅੱਜ 10 ਦਿਨ ਹੋ ਗਏ ਮੈਂ ਆਪਦੇ ਖੇਤਾਂ 'ਚ ਨਹੀਂ ਗਿਆ। ਹੁਣ ਬਿਜਾਈ ਕਰਨ ਦਾ ਟਾਈਮ ਆ ਗਿਆ, ਪਰ ਆਪਣੇ ਖੇਤਾਂ ਦੇ ਵਿੱਚ ਹਜੇ ਕਿਸੇ ਨੇ ਹਲ ਵੀ ਨਹੀਂ ਲਾਇਆ ਤੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਮੇਰੇ ਤੋਂ ਜਾਇਆ ਨਹੀਂ ਜਾਂਦਾ। ਤੁਸੀਂ ਮੇਰੀ ਮਦਦ ਕਰੋ, ਮੈਨੂੰ ਵੀ ਨਾਲ ਲੈ ਕੇ ਚੱਲੋ ਤੇ ਖੁਦ ਵੀ ਚੱਲੋ, ਮੈਂ ਤੁਹਾਨੂੰ ਦੱਸ ਕੇ ਸਾਰਾ ਕੰਮ ਕਰਵਾ ਲਵਾਂਗਾ। ਪਰ ਉਹ ਕਿਸਾਨ ਨੂੰ ਪਹਿਲਾਂ ਹੀ ਪਤਾ ਸੀ ਮੇਰੀ ਔਲਾਦ ਕਿਹੋ ਜਿਹੀ ਆ। ਬਿਲਕੁਲ ਉਹਦੀ ਸੋਚ ਦੇ ਮੁਤਾਬਕ ਹੋਇਆ ਤੇ ਚਾਰੇ ਮੁੰਡੇ ਹੀ ਕੋਈ ਨਾ ਕੋਈ ਬਹਾਨਾ ਲਾ ਕੇ ਚਲੇ ਗਏ ਕਿਸੇ ਪਾਸੇ ਨੂੰ। ਫਿਰ ਉਹ ਕਿਸਾਨ ਨੇ ਦੂਜੇ ਦਿਨ ਫੇਰ ਆਪਦੇ ਮੁੰਡੇ ਸੱਦੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਪਤਾ ਸੀ ਤੁਸੀਂ ਨਹੀਂ ਜਾਣਾ ਖੇਤਾਂ 'ਚ, ਤੁਸੀਂ ਨਹੀਂ ਕੰਮ ਕਰਨ ਜੋਗੇ, ਤੁਸੀਂ ਕੰਮ ਚੋਰ ਬਣ ਚੁੱਕੇ ਹੋ। ਪਰ ਮੈਨੂੰ ਚਿੰਤਾ ਕਿ ਮੇਰੇ ਜਾਣ ਬਾਅਦ 'ਚ ਤੁਸੀਂ ਕੀ ਕਰੋਗੇ, ਕੀ ਖਾਓਗੇ, ਕਿੱਥੋਂ ਖਾਓਗੇ? ਕੰਮ ਤੁਹਾਨੂੰ ਕੋਈ ਆਉਂਦਾ ਨਹੀਂ, ਕੰਮ ਤੁਸੀਂ ਕੋਈ ਕਰਦੇ ਨਹੀਂ। ਫਿਰ ਕਿਸਾਨ ਕਹਿੰਦਾ, ਪਰ ਮੈਂ ਫਿਰ ਵੀ ਤੁਹਾਡੇ ਲਈ ਹੁਣ ਤੱਕ ਜੋ ਕੁਝ ਕਮਾਇਆ ਉਹ ਮੈਂ ਉਸੇ ਖੇਤਾਂ ਦੇ ਵਿੱਚ ਗੱਡ ਆਉਂਦਾ ਸੀ, ਕਿਉਂਕਿ ਜੇ ਮੈਂ ਉੱਥੇ ਆਪਦਾ ਸਾਰਾ ਧਨ ਦੌਲਤ ਨਾ ਗੱਡ ਕੇ ਆਉਂਦਾ, ਨਾ ਦੱਬ ਕੇ ਆਉਂਦਾ, ਤਾਂ ਤੁਸੀਂ ਸਾਰਾ ਕੁਝ ਹੁਣ ਨੂੰ ਉਜਾੜ ਦੇਣਾ ਸੀ, ਖਾ ਜਾਣਾ ਸੀ। ਮੈਂ ਤੁਹਾਡਾ ਭਵਿੱਖ ਸਹੀ ਬਣਾਉਣ ਦੇ ਲਈ ਇਹ ਕੁਝ ਕੀਤਾ, ਪਰ ਹੁਣ ਮੇਰੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਉੱਥੇ ਜਾ ਕੇ ਜ਼ਮੀਨ ਦੇ ਵਿੱਚੋਂ ਧਨ ਦੌਲਤ ਕੱਢ ਕੇ ਤੁਹਾਨੂੰ ਦੇ ਸਕਾਂ। ਸੋ ਕੋਈ ਗੱਲ ਨਹੀਂ, ਜਦੋਂ ਮੈਨੂੰ ਕੁਝ ਹੋ ਗਿਆ ਤੁਸੀਂ ਜਾ ਕੇ ਜ਼ਮੀਨ ਨੂੰ ਪੱਟ ਕੇ ਉਹਦੇ ਵਿੱਚੋਂ ਧਨ ਦੌਲਤ ਕੱਢ ਲੈਣੀ। ਇਹ ਸੁਣ ਕੇ ਮੁੰਡੇ ਅੰਦਰੋਂ ਅੰਦਰ ਹੀ ਬੜੇ ਖੁਸ਼ ਹੋਣ ਲੱਗ ਗਏ। ਉਹ ਪਤੰਦਰ ਤਾਂ ਆਪਦੇ ਪਿਓ ਦੇ ਮਰਨ ਦਾ ਹੀ ਇੰਤਜ਼ਾਰ ਕਰਨ ਲੱਗ ਗਏ। ਤੇ ਥੋੜੇ ਦਿਨਾਂ ਦੇ ਵਿੱਚ ਹੀ ਉਹ ਕਿਸਾਨ ਦੀ ਮੌਤ ਹੋ ਜਾਂਦੀ ਹੈ। ਪਰ ਉਹਨਾਂ ਚਾਰਾਂ ਮੁੰਡਿਆਂ ਦੇ ਦਿਮਾਗ ਦੇ ਵਿੱਚ ਤਾਂ ਉਹੀ ਖਜ਼ਾਨਾ, ਉਹੀ ਧਨ ਦੌਲਤ ਜਿਹੜਾ ਖੇਤਾਂ 'ਚ ਗੱਡਿਆ ਪਿਆ ਸੀ, ਦੱਬਿਆ ਹੋਇਆ ਸੀ, ਉਹੀ ਦਿਮਾਗ 'ਚ ਚੱਲ ਰਿਹਾ ਸੀ। ਤੇ ਕਿਸਾਨ ਦੀ ਮੌਤ ਤੋਂ ਥੋੜੇ ਦਿਨ ਬਾਅਦ ਹੀ ਉਹਨਾਂ ਨੇ ਜਾ ਕੇ ਖੇਤ ਸਾਰਾ ਹੀ ਪੱਟਤਾ, ਹਲ ਵੀ ਲਾਇਆ ਵੀ ਸ਼ਾਇਦ ਕਿਤੋਂ ਲੱਭ ਜਵੇ, ਪਰ ਉਹਨਾਂ ਨੂੰ ਕੋਈ ਧੰਨ ਧੁੰਨ ਕੁਛ ਨਹੀਂ ਪ੍ਰਾਪਤ ਹੋਇਆ। ਕਾਫੀ ਦਿਨ ਮਿਹਨਤ ਕਰਦੇ ਰਹੇ, ਕਿਤੇ ਉੱਥੋਂ ਪੱਟ, ਕਿਤੇ ਉਹ ਸਾਰਾ ਖੇਤ ਪੱਟਤਾ। ਥੱਕ ਹਾਰ ਕੇ ਜਦੋਂ ਘਰ ਵਾਪਸ ਆਉਂਦੇ ਆ ਤੇ ਆ ਕੇ ਆਪਦੀ ਮਾਂ ਨੂੰ ਕਹਿੰਦੇ ਆ ਕਿ ਬਾਪੂ ਨੇ ਸਾਡੇ ਨਾਲ ਝੂਠ ਬੋਲਿਆ, ਜੇ ਨਹੀਂ ਤਾਂ ਕਿਸੇ ਨੂੰ ਉਹ ਖਜ਼ਾਨੇ ਬਾਰੇ ਪਤਾ ਲੱਗ ਗਿਆ ਤੇ ਕੋਈ ਖਜ਼ਾਨਾ ਕੱਢ ਕੇ ਲੈ ਗਿਆ। ਪਰ ਉਹਨਾਂ ਦੀ ਮਾਂ ਨੂੰ ਤਾਂ ਪਤਾ ਸੀ ਇਹ ਗੱਲ ਦਾ ਵੀ ਉੱਥੇ ਕੋਈ ਖਜ਼ਾਨਾ ਹੈ ਨਹੀਂ, ਕਿਉਂਕਿ ਕਿਸਾਨ ਨੇ ਤਾਂ ਪਹਿਲਾਂ ਹੀ ਉਹਨੂੰ ਚੋਰੀ ਚੋਰੀ ਸਮਝਾ ਦਿੱਤਾ ਸੀ। ਫਿਰ ਉਹਨਾਂ ਦੀ ਮਾਂ ਨੇ ਉਹਨਾਂ ਚਾਰਾਂ ਨੂੰ ਆਪਦੇ ਕੋਲ ਬਿਠਾ ਕੇ ਸਮਝਾਇਆ ਬੜੇ ਪਿਆਰ ਨਾਲ। ਉਹਨਾਂ ਨੂੰ ਕਹਿੰਦੀ, ਚਲੋ ਜੋ ਹੋ ਗਿਆ ਸੋ ਹੋ ਗਿਆ, ਹੁਣ ਤੁਸੀਂ ਖੇਤ ਸਾਰਾ ਪੱਟ ਹੀ ਦਿੱਤਾ, ਇੰਨੀ ਮਿਹਨਤ ਕੀਤੀ ਆ, ਹੁਣ ਇਹ ਮਿਹਨਤ ਨੂੰ ਬੇਕਾਰ ਨਾ ਜਾਣ ਦਿਓ, ਤੁਸੀਂ ਉਹਦੇ ਵਿੱਚ ਬਿਜਾਈ ਕਰ ਦਿਓ, ਖਜ਼ਾਨਾ ਮਿਲੇ ਨਾ ਮਿਲੇ ਤੁਹਾਡੀ ਮਿਹਨਤ ਬਰਬਾਦ ਨਹੀਂ ਜਾਊਗੀ। ਉਹ ਚਾਰੇ ਮੁੰਡੇ ਕਹਿੰਦੇ ਵੀ ਗੱਲ ਤਾਂ ਠੀਕ ਆ, ਵੀ ਹੁਣ ਜਦੋਂ ਮਿਹਨਤ ਕੀਤੀ ਹੋਈ ਆ। ਉਹ ਚਾਰੋਂ ਜਾਂਦੇ ਆ ਤੇ ਬਿਜਾਈ ਸ਼ੁਰੂ ਕਰ ਦਿੰਦੇ ਆ ਤੇ ਫਸਲ ਤਿਆਰ ਹੋਣ ਤੱਕ ਉਹਨਾਂ ਨੇ ਉਹਦੀ ਸੰਭਾਲ ਵੀ ਕੀਤੀ, ਕਿਉਂਕਿ ਉਹ ਚਾਹੁੰਦੇ ਸੀ ਵੀ ਸਾਡੀ ਮਿਹਨਤ ਬੇਕਾਰ ਨਾ ਜਾਵੇ। ਤੇ ਜਦੋਂ ਫਸਲ ਪੱਕ ਕੇ ਤਿਆਰ ਹੋ ਗਈ ਤਾਂ ਕੀ ਦੇਖਦੇ ਆ ਕਿ ਸਾਰੇ ਪਿੰਡ ਨਾਲੋਂ, ਸਾਰੇ ਇਲਾਕੇ ਨਾਲੋਂ ਉਹਨਾਂ ਦੀ ਫਸਲ ਵੱਧ ਸੋਹਣੀ ਹੁੰਦੀ ਆ, ਝਾੜ ਵੱਧ ਨਿਕਲਦਾ, ਤੇ ਉਹ ਬੜੇ ਖੁਸ਼ ਹੁੰਦੇ ਆ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਭੱਜ ਕੇ ਜਾ ਕੇ ਆਪਦੀ ਮਾਂ ਨੂੰ ਦੱਸਦੇ ਆ, ਕਹਿੰਦੇ ਮਾਤਾ ਐਤਕੀ ਤਾਂ ਸਵਾਦ ਆ ਗਿਆ, ਬਹੁਤ ਝਾੜ ਨਿਕਲਿਆ ਆਪਣੀ ਫਸਲ ਦਾ, ਬਹੁਤ ਪੈਸਾ ਆਜੂ ਆਪਣੇ ਕੋਲੇ, ਬਹੁਤ ਵਧੀਆ ਹੋਇਆ। ਫੇਰ ਉਹਨਾਂ ਦੀ ਮਾਂ ਉਹਨਾਂ ਨੂੰ ਦੱਸਦੀ ਆ ਵੀ ਤੁਹਾਡਾ ਪਿਓ ਜਿਹੜੇ ਧਨ ਦੀ ਗੱਲ ਕਰਦਾ ਸੀ ਨਾ, ਜਿਹੜਾ ਧਨ ਗੱਡਿਆ ਹੋਇਆ ਉੱਥੇ ਕਹਿ ਕੇ ਗਿਆ ਸੀ, ਉਹ ਇਹੀ ਸੀ, ਤੇ ਉਹ ਖੇਤਾਂ ਦੇ ਵਿੱਚ ਹਜੇ ਹੋਰ ਵੀ ਪਤਾ ਨਹੀਂ ਕਿੰਨਾ ਕੁ ਧਨ ਗੱਡਿਆ ਹੋਇਆ। ਤੁਸੀਂ ਮਿਹਨਤ ਕਰੋ, ਫਸਲ ਦੀ ਰਾਖੀ ਕਰੋ, ਸਾਂਭ ਸੰਭਾਲ ਕਰੋ ਤੇ ਧਨ ਇਕੱਠਾ ਕਰ ਲਓ।
ਤੇ ਹੁਣ ਉਹ ਕਿਸਾਨ ਦੇ ਮੁੰਡਿਆਂ ਨੂੰ ਆਪਣੇ ਪਿਓ ਦੀ ਗੱਲ ਸਮਝ ਆ ਗਈ ਸੀ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਆ। ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਦਾ। ਜਿੰਨੀ ਮਿਹਨਤ ਕਰਾਂਗੇ, ਖਜ਼ਾਨਾ ਓਨਾ ਹੀ ਵੱਡਾ ਹੁੰਦਾ ਜਾਊ। ਹੋ ਸਕਦਾ ਦੋਸਤੋ, ਇਹ ਕਹਾਣੀ ਤੁਸੀਂ ਪਹਿਲਾਂ ਬਹੁਤ ਵਾਰੀ ਸੁਣੀ ਹੋਵੇ। ਜਿੰਨੀ ਇਸ ਗੱਲ ਦੀ ਵੈਲਿਊ ਪਹਿਲਾਂ ਸੀ, ਉਨੀ ਹੀ ਅੱਜ ਆ। ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਮਰਜ਼ੀ ਕੰਮਕਾਜ ਕਰ ਰਹੇ ਹੋ, ਜਿੰਨਾ ਉਹਦੇ ਤੇ ਹੋਰ ਮਿਹਨਤ ਕਰੋਗੇ, ਉਹਦੇ ਵਿੱਚ ਹੋਰ ਡੂੰਘਾਈ ਨਾਲ ਜਾਓਗੇ, ਓਨਾ ਤੁਹਾਨੂੰ ਫਲ ਜ਼ਿਆਦਾ ਮਿਲੂਗਾ, ਓਨੀ ਤੁਹਾਨੂੰ ਤਰੱਕੀ ਜ਼ਿਆਦਾ ਮਿਲੂਗੀ। ਤੇ ਜੇ ਤੁਸੀਂ ਸ਼ਾਰਟਕਟ ਤਰੀਕੇ ਦੇ ਨਾਲ ਜਾਂ ਬਿਨਾਂ ਕਿਸੇ ਮੁਸੀਬਤਾਂ ਝੱਲੀਆਂ ਦੇ, ਬਿਨਾਂ ਮਿਹਨਤ ਕਰੇ ਦੇ ਧਨ ਦੌਲਤ ਪ੍ਰਾਪਤ ਕਰ ਲੈਂਦੇ ਹੋ, ਤਾਂ ਜ਼ਿੰਦਗੀ ਬਹੁਤ ਵੱਡੀ ਹੈ, ਮੁਸੀਬਤਾਂ ਹੋਰ ਪਾਸਿਓਂ ਵੀ ਬਹੁਤ ਆ ਸਕਦੀਆਂ, ਕਿਉਂਕਿ ਦੁਨੀਆ 'ਚ, ਜ਼ਿੰਦਗੀ 'ਚ ਔਖਿਆਈਆਂ ਆਉਂਦੀਆਂ ਹੀ ਰਹਿਣੀਆਂ, ਉਹ ਕਿਸੇ ਵੀ ਰੂਪ 'ਚ ਆ ਜਾਣ। ਤੁਸੀਂ ਆਪਣੀ ਮਿਹਨਤ ਨਾਲ, ਆਪਣੇ ਸਬਰ ਨਾਲ, ਆਪਣੇ ਡਿਸਿਪਲਨ ਦੇ ਨਾਲ ਇਹਨਾਂ ਨਾਲ ਲੜ ਕੇ ਸਫਲਤਾ ਪ੍ਰਾਪਤ ਕਰੋਗੇ ਤਾਂ ਉਹਦਾ ਸਵਾਦ ਹੀ ਵੱਖਰਾ ਹੋਏਗਾ। ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਆਪਾਂ ਮਿਲਦੇ ਹਾਂ ਅੱਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।